ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ, ਉਦੋਂ ਐਦਾਂ ਹੁੰਦਾ ਸੀ ਵੀਰੇ ਜਿੱਦਾਂ ਵੀ ਜਦੋਂ ਚਾਰ ਭਰਾ ਹੁੰਦੇ ਉਦੋਂ ਪਾਵਰ ਕੁਝ ਹੋਰ ਹੁੰਦੀ ਹੈ, ਇੱਕ ਬਹਾਨਾ ਹੁੰਦਾ। ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਸਿੱਧੂ ਬਾਈ ਦੀ ਯਾਦ ਦੇ ਵਿੱਚ। ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ ਹਨਾ। ਅੱਜ ਕੱਲ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ, ਉਹ ਪਰਖੀ ਸੋਸ਼ਲ ਮੀਡੀਆ ਤੋਂ ਜਾਂਦੀਆਂ। ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗੇ, ਮੈਨੂੰ ਕਹਿੰਦਾ ਯਾਰ ਤੂੰ ਪਤਾ ਨੀ ਕਿੰਨੀ ਦੁਨੀਆ ਫੋਲੋ ਕਰ ਰੱਖੀ ਆ। ਮੈਂ ਕਿਹਾ ਯਾਰ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ। ਉਹ ਹੁਣ ਜਦੋਂ ਅਸੀਂ ਮਾਨਸਾ ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ, ਉਦੋਂ ਐਦਾਂ ਹੁੰਦਾ ਸੀ ਵੀਰੇ ਜਿੱਦਾਂ ਵੀ ਜਦੋਂ ਚਾਰ ਭਰਾ ਹੁੰਦੇ ਉਦੋਂ ਪਾਵਰ ਕੁਝ ਹੋਰ ਹੁੰਦੀ ਆ। ਸੋ ਜਦੋਂ ਕੋਈ ਵੀ ਪ੍ਰੋਗਰਾਮ ਐਦਾਂ ਦਾ ਕਰਦੇ ਆ, ਏਰੀਏ 'ਚ ਕਰਦੇ ਹੋ, ਉਹਨੂੰ ਤਾਂ ਵੀਰੇ ਯਾਦ ਆਟੋਮੈਟਿਕਲੀ ਇੱਕ ਤਾਂ ਉਹ ਇਨਸਾਨ ਹੀ ਭੁੱਲਣ ਵਾਲਾ ਹੈ ਨਹੀਂ ਹਨਾ, ਯਾਦ ਤਾਂ ਆਪਾਂ ਤਾਂ ਕਹੀਏ ਜਿਹਨੂੰ ਕਦੇ ਭੁੱਲ ਪਾਈਏ ਹਨਾ। ਸੋ ਜਿੰਨਾ ਮਤਲਬ ਇੱਕ ਬਹਾਨਾ ਹੁੰਦਾ। ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਸਿੱਧੂ ਬਾਈ ਦੀ ਯਾਦ ਦੇ ਵਿੱਚ। ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ ਹਨਾ।
ਕਈ ਲੋਕ ਨਾ ਫੋਲੋਇੰਗ ਤੋਂ ਜਾਂ ਨਾਨ ਫੋਲੋਇੰਗ ਤੋਂ ਜੱਜ ਕਰ ਲੈਂਦੇ ਨੇ, ਤੇ ਪਰ ਮੈਂ ਕਹਿੰਦਾ ਵੀ ਅੱਜ ਤੁਹਾਡੀ ਇਹ ਗੱਲ ਦਾ ਜਵਾਬ ਆ ਜਿਹੜਾ ਤੁਸੀਂ ਬਲੱਡ ਕੈਂਪ ਸਿੱਧੂ ਦੀ ਯਾਦ ਚ ਲਾਇਆ।
ਨਹੀਂ ਵੀਰੇ, ਅੱਜ ਕੱਲ੍ਹ ਨਾ ਵੀਰੇ ਸਮਾਂ ਹੀ ਇਦਾਂ ਦਾ ਹੋ ਗਿਆ। ਅੱਜ ਕੱਲ੍ਹ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ, ਉਹ ਪਰਖੀ ਸੋਸ਼ਲ ਮੀਡੀਆ ਤੋਂ ਜਾਂਦੀਆਂ ਹਨਾ। ਜਿਹੜਾ ਫੋਲੋ ਅਨਫੋਲੋ ਵਾਲੀ ਜਿਹੜੀ ਗੱਲਬਾਤ ਆ, ਅੱਜ ਤੱਕ ਵੀਰੇ ਮੈਂ ਆਪਣਾ Instagram ਮੈਂ ਕਦੇ ਮਤਲਬ ਜੋ ਸੋਸ਼ਲ ਮੀਡੀਆ ਮੈਂ ਮੈਨੇਜ ਨਹੀਂ ਕਰਦਾ, ਨਾ ਹੀ ਮੈਂ ਕਦੇ ਚਲਾਇਆ, ਨਾ ਮੈਨੂੰ ਉਹਦੇ ਬਾਰੇ ਨੌਲੇਜ ਹੈ। ਇੱਕ ਵਾਰੀ ਮਤਲਬ ਮੈਨੂੰ ਇੰਨਾ ਵੀ ਡਿਫਰੈਂਸ ਨਹੀਂ ਪਤਾ ਸੀਗਾ ਵੀ ਫੋਲੋ ਕਰਨ ਨਾਲ ਜਾਂ ਨਾ ਕਰਨ ਨਾਲ ਕੀ ਫਰਕ ਪੈਂਦਾ, ਕਿਉਂਕਿ ਜਦੋਂ ਇੰਸਟਾ ਦੀ ਆਈਡੀ ਕ੍ਰੀਏਟ ਕੀਤੀ, ਮੈਨੂੰ ਏਦਾਂ ਹੁੰਦਾ ਵੀ ਫੋਲੋ ਕਰਨ ਨਾਲ ਹੀ ਮਤਲਬ ਫੋਲੋਅਰ ਵੱਧਦੇ ਆ ਹਨਾ, ਵੀ ਜਦੋਂ ਆਪਾਂ, ਕਿਉਂਕਿ ਹਲੇ ਆਪਾਂ ਓਨੇ ਵੱਡੇ ਨਹੀਂ ਸੀ ਹੋਏ। ਹਾਂ, ਇਹ ਵੀ ਇੱਕ ਗੱਲ ਸਾਡੀ, ਜਦੋਂ ਮੈਂ ਸਿੱਧੂ ਨੂੰ, ਮਤਲਬ ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗੇ, ਮੈਨੂੰ ਕਹਿੰਦਾ ਯਾਰ ਤੂੰ ਪਤਾ ਨੀ ਕਿੰਨੀ ਦੁਨੀਆ ਫੋਲੋ ਕਰ ਰੱਖੀ ਆ। ਮੈਂ ਕਿਹਾ ਯਾਰ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ। ਕਹਿੰਦਾ ਇੱਕ ਵਾਰੀ ਇਹਨੂੰ ਜਮਾ 0-0 ਕਰ ਦੇ, ਠੀਕ ਆ। ਉਹ ਸੋਸ਼ਲ ਮੀਡੀਆ ਮੇਰੇ ਖਿਆਲ ਆਪਣਾ ਉਦੋਂ ਅਰਸ਼ੀ ਹੋਰ ਚਲਾਉਂਦੇ ਸੀ ਨਾ, ਹਾਂ, ਗੋਲਡ ਮੀਡੀਆ ਕੋਲ ਹੁੰਦੇ ਸੀ। ਵੀਰੇ ਇਹ ਮਤਲਬ ਆਪਣੀ ਫਾਲਤੂ ਦੀਆਂ ਗੱਲਾਂ ਹੁੰਦੀਆਂ ਵੀ ਸੋਸ਼ਲ ਮੀਡੀਆ ਤੋਂ ਕਦੇ ਰਿਸ਼ਤੇ ਪਛਾਣੇ ਜਾਂਦੇ ਹਨਾ। ਸੋ ਬਾਕੀ ਬੇਬੇ ਬਾਪੂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਤੇ ਮਤਲਬ ਜੋ ਰਿਸ਼ਤਾ ਆਪਣਾ ਪਹਿਲਾਂ ਅੱਜ ਵੀ ਉਹੀ ਆ ਘਰੇ। ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ, ਉਦੋਂ ਐਦਾਂ ਹੁੰਦਾ ਸੀ ਵੀਰੇ ਜਿੱਦਾਂ ਵੀ ਜਦੋਂ ਚਾਰ ਭਰਾ ਹੁੰਦੇ ਉਦੋਂ ਪਾਵਰ ਕੁਝ ਹੋਰ ਹੁੰਦੀ ਆ, ਇੱਕ ਬਹਾਨਾ ਹੁੰਦਾ। ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਸਿੱਧੂ ਬਾਈ ਦੀ ਯਾਦ ਦੇ ਵਿੱਚ। ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ ਹਨਾ। ਅੱਜ ਕੱਲ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ, ਉਹ ਪਰਖੀ ਸੋਸ਼ਲ ਮੀਡੀਆ ਤੋਂ ਜਾਂਦੀਆਂ। ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗੇ, ਮੈਨੂੰ ਕਹਿੰਦਾ ਯਾਰ ਤੂੰ ਪਤਾ ਨੀ ਕਿੰਨੀ ਦੁਨੀਆ ਫੋਲੋ ਕਰ ਰੱਖੀ ਆ। ਮੈਂ ਕਿਹਾ ਯਾਰ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ। ਉਹ ਹੁਣ ਜਦੋਂ ਅਸੀਂ ਮਾਨਸਾ ਰੈਲੀ ਦੇ ਉੱਤੇ ਧਰਨਾ ਲਾਇਆ ਸੀਗਾ ਹਨਾ, ਉਦੋਂ ਐਦਾਂ ਹੁੰਦਾ ਸੀ ਵੀਰੇ ਜਿੱਦਾਂ ਵੀ ਜਦੋਂ ਚਾਰ ਭਰਾ ਹੁੰਦੇ ਉਦੋਂ ਪਾਵਰ ਕੁਝ ਹੋਰ ਹੁੰਦੀ ਆ। ਸੋ ਜਦੋਂ ਕੋਈ ਵੀ ਪ੍ਰੋਗਰਾਮ ਐਦਾਂ ਦਾ ਕਰਦੇ ਆ, ਏਰੀਏ 'ਚ ਕਰਦੇ ਹੋ, ਉਹਨੂੰ ਤਾਂ ਵੀਰੇ ਯਾਦ ਆਟੋਮੈਟਿਕਲੀ ਇੱਕ ਤਾਂ ਉਹ ਇਨਸਾਨ ਹੀ ਭੁੱਲਣ ਵਾਲਾ ਹੈ ਨਹੀਂ ਹਨਾ, ਯਾਦ ਤਾਂ ਆਪਾਂ ਤਾਂ ਕਹੀਏ ਜਿਹਨੂੰ ਕਦੇ ਭੁੱਲ ਪਾਈਏ ਹਨਾ। ਸੋ ਜਿੰਨਾ ਮਤਲਬ ਇੱਕ ਬਹਾਨਾ ਹੁੰਦਾ। ਅੱਜ ਅਸੀਂ ਬਲੱਡ ਕੈਂਪ ਇੱਥੇ ਰੱਖਿਆ ਸੀਗਾ ਸਿੱਧੂ ਬਾਈ ਦੀ ਯਾਦ ਦੇ ਵਿੱਚ।
ਸੋ ਚਲੋ ਦੁਬਾਰਾ ਉਹ ਆਇਆ ਉਸੇ ਰੂਪ ਦੇ ਵਿੱਚ, ਹਨਾ।
ਅੱਛਾ, ਕਈ ਲੋਕ ਨਾ ਫੋਲੋਇੰਗ ਤੋਂ ਜਾਂ ਨਾਨ ਫੋਲੋਇੰਗ ਤੋਂ ਜੱਜ ਕਰ ਲੈਂਦੇ ਨੇ, ਤੇ ਪਰ ਮੈਂ ਕਹਿੰਦਾ ਵੀ ਅੱਜ ਤੁਹਾਡੀ ਇਹ ਗੱਲ ਦਾ ਜਵਾਬ ਆ ਜਿਹੜਾ ਤੁਸੀਂ ਬਲੱਡ ਕੈਂਪ ਸਿੱਧੂ ਦੀ ਯਾਦ ਚ ਲਾਇਆ।
ਨਹੀਂ ਵੀਰੇ, ਅੱਜ ਕੱਲ੍ਹ ਨਾ ਵੀਰੇ ਸਮਾਂ ਹੀ ਇਦਾਂ ਦਾ ਹੋ ਗਿਆ। ਅੱਜ ਕੱਲ੍ਹ ਜਿਹੜੇ ਸਾਡੇ ਰਿਸ਼ਤੇ ਆ ਜਾਂ ਸਾਡੀਆਂ ਯਾਰੀਆਂ ਦੋਸਤੀਆਂ, ਉਹ ਪਰਖੀ ਸੋਸ਼ਲ ਮੀਡੀਆ ਤੋਂ ਜਾਂਦੀਆਂ, ਹਨਾ। ਜਿਹੜਾ ਫੋਲੋ ਅਨਫੋਲੋ ਵਾਲੀ ਜਿਹੜੀ ਗੱਲਬਾਤ ਹੈ, ਅੱਜ ਤੱਕ ਵੀਰੇ ਮੈਂ ਆਪਣਾ Instagram ਮੈਂ ਕਦੇ ਮਤਲਬ ਜੋ ਸੋਸ਼ਲ ਮੀਡੀਆ ਮੈਂ ਮੈਨੇਜ ਨਹੀਂ ਕਰਦਾ, ਨਾ ਹੀ ਮੈਂ ਕਦੇ ਚਲਾਇਆ, ਨਾ ਮੈਨੂੰ ਉਹਦੇ ਬਾਰੇ ਨੌਲੇਜ ਹੈ। ਇੱਕ ਵਾਰੀ ਮਤਲਬ ਮੈਨੂੰ ਇੰਨਾ ਵੀ ਡਿਫਰੈਂਸ ਨਹੀਂ ਪਤਾ ਸੀਗਾ ਵੀ ਫੋਲੋ ਕਰਨ ਨਾਲ ਜਾਂ ਨਾ ਕਰਨ ਨਾਲ ਕੀ ਫਰਕ ਪੈਂਦਾ, ਕਿਉਂਕਿ ਜਦੋਂ ਇੰਸਟਾ ਦੀ ਆਈਡੀ ਕ੍ਰੀਏਟ ਕੀਤੀ, ਮੈਨੂੰ ਏਦਾਂ ਹੁੰਦਾ ਵੀ ਫੋਲੋ ਕਰਨ ਨਾਲ ਹੀ ਮਤਲਬ ਫੋਲੋਅਰ ਵੱਧਦੇ ਆ, ਹਨਾ, ਵੀ ਜਦੋਂ ਆਪਾਂ, ਕਿਉਂਕਿ ਹਲੇ ਆਪਾਂ ਓਨੇ ਵੱਡੇ ਨਹੀਂ ਸੀ ਹੋਏ।
ਹਾਂ, ਮੈਚੁਰ ਨਹੀਂ ਹੋਈ ਸੀ।
ਹਾਂ, ਇਹ ਵੀ ਇੱਕ ਗੱਲ ਸਾਡੀ, ਜਦੋਂ ਮੈਂ ਸਿੱਧੂ ਮਤਲਬ ਮੈਂ ਤੇ ਸਿੱਧੂ ਇਕੱਠੇ ਬੈਠੇ ਸੀਗੇ, ਮੈਨੂੰ ਕਹਿੰਦਾ ਯਾਰ ਤੂੰ ਪਤਾ ਨੀ ਕਿੰਨੀ ਦੁਨੀਆ ਫੋਲੋ ਕਰ ਰੱਖੀ ਆ। ਮੈਂ ਕਿਹਾ ਯਾਰ ਇਹਦੇ ਬਾਰੇ ਮੈਨੂੰ ਤਾਂ ਨੌਲੇਜ ਹੀ ਹੈ ਨਹੀਂ। ਕਹਿੰਦਾ ਇੱਕ ਵਾਰੀ ਇਹਨੂੰ ਜਮਾ 0-0 ਕਰ ਦੇ, ਠੀਕ ਆ। ਸੋਸ਼ਲ ਮੀਡੀਆ ਮੇਰੇ ਖਿਆਲ ਆਪਣਾ ਉਦੋਂ ਅਰਸ਼ੀ ਹੋਰ ਚਲਾਉਂਦੇ ਸੀ ਨਾ, ਹਾਂ, ਗੋਲਡ ਮੀਡੀਆ ਕੋਲ ਹੁੰਦੇ ਸੀ। ਮੇਰੇ ਇਹ ਮਤਲਬ ਆਪਣੀ ਫਾਲਤੂ ਦੀਆਂ ਗੱਲਾਂ ਹੁੰਦੀਆਂ ਵੀ ਸੋਸ਼ਲ ਮੀਡੀਆ ਤੋਂ ਕਦੇ ਰਿਸ਼ਤੇ ਪਛਾਣੇ ਜਾਂਦੇ ਹਨਾ। ਸੋ ਬਾਕੀ ਬੇਬੇ ਬਾਪੂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਤੇ ਮਤਲਬ ਜੋ ਰਿਸ਼ਤਾ ਆਪਣਾ ਪਹਿਲਾਂ ਅੱਜ ਵੀ ਉਹੀ ਆ ਘਰੇ।